ਨਹੀਂ, ਆਈਫੋਨ 'ਚ ਵੀ ਹੈਗਾ ਪ੍ਰੋਟਨ VPN। Proton VPN download ਕਰਿਓ ਤੁਸੀਂ ਇੱਕ ਵਾਰ, ਠੀਕ ਆ? ਉਹ ਡਾਊਨਲੋਡ ਕਰਕੇ ਫਿਰ ਉਹਦੇ ਵਿੱਚ ਸਰਚ ਕਰਿਓ ਐਪਲ ਸਟੋਰ ਤੇ।
ਲੱਗ ਗਈ ਰਿੱਕੀ?
ਹੁਣ ਤਾਂ ਸਾਫ਼ ਕਰ ਦੋ।
ਦੇਖਿਓ ਜੁਝਾਰ, ਦੇਖਿਓ, ਸੋਚ ਰਿਹਾ ਮੈਂ ਨੀਚੇ ਉਤਰਾਂ ਕਿ ਨਾ। ਦੇਖਿਓ ਜਿਵੇਂ ਅੱਜ ਤੁਹਾਡੀ ਦੋਨਾਂ ਦੀ ਮੈਚਿੰਗ ਹੋਈ ਪਈ ਆ, ਤੁਹਾਡੀ ਤੇ ਰਾਜੂ ਦੀ।
ਲੱਗੀ ਨਾ ਫੋਟੋ ਹੁਣ ਜੱਜਦੀ ਆ।
ਹਾਂ, ਮੇਰੇ ਨਹੀਂ ਸੀ ਜੱਚਦੀ ਇੰਨੀ ਇੱਥੇ ਲੱਗੀ।
ਉਹ ਤਾਂ ਆਪਾਂ ਕਾਹਲੀ ਚਲਾ ਦੀ।
ਹਾਂਜੀ, ਆ ਤਾਂ ਬਹੁਤ ਵਧੀਆ ਲੱਗਦੀ ਆ। ਹਾਂਜੀ, welcome to our new vlog, guys. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਕੁੜਤਾ ਪਜਾਮਾ ਚੈੱਕ ਕਰੋ ਕਿਰਾਂ ਸਾਡੇ ਜੁਝਾਰ ਸਿੰਘ ਦਾ, ਕਾਟਨ ਦਾ। ਨਾਨੀ ਨੇ ਭੇਜਿਆ, ਨਾਨੀ ਦਾ ਪਿਆਰ। ਇੱਧਰ ਰਾਜੂ ਨੂੰ ਅਸੀਂ ਪਾਰਟੀ ਤੋਂ ਬਾਅਦ ਕੰਮ ਕਰਵਾਉਣ ਲੱਗ ਗਏ ਵੀ ਕੰਮ ਕਰਕੇ ਜਾ। ਹਾਂਜੀ, ਲੈ ਦੇਖੋ, ਖੁਸ਼ ਹੋਇਆ ਫਿਰਦਾ ਪੂਰਾ। ਮਾਸੀ ਕਿੱਥੇ ਨੇ? ਰਾਜੂ ਤੈਨੂੰ ਦੇਖ ਕੇ ਪੂਰਾ ਖੁਸ਼ ਆ, ਪੂਰਾ ਖੁਸ਼ ਆ, ਪੂਰਾ ਪੂਰਾ ਫਲਾਈ ਕਰ ਰਿਹਾ ਵਾ। ਹਾਂ, ਅੱਜ ਤਾਂ ਸਹੀ ਆ ਮੌਸਮ। ਜੁਝਾਰ, ਹੋ ਗਿਆ ਸਾਫ? ਬਸ ਹੋ ਗਿਆ ਹੋਣਾ। ਰਾਜੂ, ਅਸੀਂ ਐਂ ਸੋਚਿਆ ਯਾਰ, ਇੱਥੇ ਅਸੀਂ ਫੋਟੋ ਸਟੂਡੀਓ ਬਣਾ ਲਈਏ ਛੋਟਾ ਜਿਹਾ, ਹਨਾ? ਜਿੱਦਾਂ ਹੁਣ ਆਹ ਫੋਟੋ ਵੀ ਵਧੀਆ ਲੱਗ ਰਹੀ ਆ, ਵਧੀਆ ਬਣਾ ਲਈ ਆਪਾਂ।
ਲੱਕੜ ਦਾ ਰੱਖਣਾ ਇੱਥੇ, ਇੱਥੇ ਗਲੀਚਾ ਜਿਹਾ ਵਿਛਾ ਲਾਂਗੇ।
ਹਾਂਜੀ, ਇਹਨੂੰ ਕਵਰ ਕਰ ਲਾਂਗੇ।
ਇਹ ਕਲਰ ਲਾਉਂਦੇ ਤੁਹਾਨੂੰ ਦੇਖਣਾ ਪਊਗਾ।
ਨਹੀਂ, ਫਿਰ ਅਸੀਂ ਐਂ ਸੋਚਿਆ ਨਾ, ਆਹ ਕਲਰ ਦਾ ਲਿਆਵਾਂਗੇ ਲੱਕੜ ਦਾ, ਸਾਰੀ ਚੀਜ਼ ਲਾਈਟ ਕਲਰ ਦੀ। ਲੋ ਬਈ, ਬਸ ਸਾਡਾ ਆਹੀ ਕੰਮ ਰਹਿੰਦਾ ਸੀਗਾ। ਇਸ ਤੋਂ ਬਾਅਦ ਰਾਜੂ ਨੇ ਵੀ ਘਰੇ ਜਾਣਾ, ਸੋ ਆਪਾਂ ਬਸ ਸਮਾਨ ਰੱਖ ਕੇ ਗੱਡੀ 'ਚ ਚੱਲਦੇ ਆਂ। ਚੱਲੀਏ ਰਿੱਕੀ? ਚਲੋ। ਹਾਂ ਵੀ ਚੀਕੂ, ਰੋਟੀ ਖਾਣੀ ਆ ਅੰਬ ਦੇ ਅਚਾਰ ਨਾਲ? ਰੋਟੀ ਖਾਣੀ ਆ? ਅੱਜ ਮੈਂ ਪਹਿਲੀ ਵਾਰ ਸਾਬਤ ਮੂੰਗੀ ਬਣਾ ਰਹੀ ਹਾਂ। ਚੀਕੂ, ਤੂੰ ਵੀ ਖਾ ਲਈ, ਟਰਾਈ ਕਰ ਲਈ ਚੰਗਾ। ਮੈਂ ਕਿਹਾ ਚੀਕੂ, ਮੈਂ ਪਹਿਲੀ ਵਾਰ ਸਾਬਤ ਮੂੰਗੀ ਬਣਾ ਰਹੀ ਹਾਂ। ਮੈਂ ਕਿਹਾ ਤੂੰ ਵੀ ਖਾ ਲਈ, ਟਰਾਈ ਕਰ ਲਈ। ਸੂਟ ਕਿਵੇਂ ਲੱਗਿਆ ਵੀ ਮੈਨੂੰ ਤੇਰਾ ਨਵਾਂ ਹੈ? ਵਧੀਆ ਲੱਗਿਆ? Thank you. ਹਲਕੀ ਜਿਹੀ ਲੇਸ ਲਗਾਈ ਹੈ, ਮੰਮੀ ਨੂੰ ਵੀ ਬਹੁਤ ਪਸੰਦ ਆਇਆ ਆਪਣਾ ਸੂਟ। ਲਓ ਬਈ, ਹਾਂਜੀ ਬਈ, ਸੈਕਿੰਡ ਡੇ ਦੀ ਸ਼ੁਰੂਆਤ ਹੋ ਗਈ ਆ। ਬੁਟੀਕ ਤੇ ਆਪਾਂ ਪਹੁੰਚ ਚੁੱਕੇ ਆ। ਸਿਰ ਦੁਖੀ ਜਾਂਦਾ ਇੰਨਾ ਜ਼ਿਆਦਾ ਬੇਅੰਤ, 2:30 ਵਜੇ ਦੀ ਉੱਠੀ ਹੋਈ ਆ ਮੈਂ। ਹੋਰ ਇਹ 2:30 ਵਜੇ ਉੱਠ ਖੜਿਆ ਤੇ ਮੁੜ ਕੇ ਸੁੱਤਾ ਪਤਾ ਕਿੰਨੇ ਵਜੇ ਆ? 5 ਵਜੇ। ਫਿਰ ਮੈਂ ਆਖਿਆ ਜੇ ਮੈਂ 5 ਵਜੇ ਸੌਂਗੀ, ਮੈਂ ਕਿਹਾ ਫਿਰ ਘਰ ਦੇ ਕੰਮ ਕਿਵੇਂ ਹੋਣਗੇ?
ਹਾਂਜੀ।
ਇੰਨਾ ਸਿਰ ਦਰਦ ਕਰੀ ਜਾਂਦਾ ਅੱਜ, ਪਤਾ ਨਹੀਂ ਉਹੀ ਵਿਚਰ ਗਿਆ, ਰੋਣ ਲੱਗ ਗਿਆ। ਚਲੋ ਬਈ, ਪਹੁੰਚ ਗਏ ਆਪਾਂ ਬੁਟੀਕ ਤੇ। ਹੁਣ ਆਪਾਂ ਕੰਮ ਧੰਦੇ ਨਿਬੇੜਦੇ ਆ, ਪਾਰਸਲ ਕਰਨ ਵਾਲੇ ਆ ਸੂਟ ਉਹ ਕਰਦੇ ਆ। ਇੱਕ ਐਵੇਂ ਆ ਕੈਨੇਡਾ DHL ਦੀ ਸਟ੍ਰਾਈਕ ਚੱਲੀ ਜਾਂਦੀ ਆ, ਵੱਡੀ ਪ੍ਰੋਬਲਮ ਆ ਇਹ ਵੀ। ਚਲੋ ਦੇਖਦੇ ਆ ਕਿੱਦਾਂ ਕਿਹੜੇ ਕੰਮ ਕਿਵੇਂ ਨਿਬੇੜਦੇ ਆ।
ਲਓ ਬਈ ਗਾਇਸ, ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਨਵੇਂ ਪ੍ਰਿੰਟ ਕਾਟਨ ਦੇ। ਪਹਿਲਾਂ ਵਾਲੇ ਪ੍ਰਿੰਟ ਸਾਰੇ ਸੇਲ ਹੋ ਗਏ ਸੀਗੇ, ਠੀਕ ਹੈ, ਤੇ ਹੁਣ ਮੈਂ ਨਵੇਂ ਪ੍ਰਿੰਟ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਜਿਨ੍ਹਾਂ ਨੂੰ ਵੀ ਉਹ ਪ੍ਰਿੰਟ ਦੇ ਵਿੱਚੋਂ ਸੂਟ ਚਾਹੀਦੇ ਹੋਏ ਨਿਊ, ਠੀਕ ਹੈ, ਸੂਟ ਆ ਗਏ ਆ। ਇੱਕ ਇੱਕ ਦੋ ਦੋ ਸੂਟ ਹੀ ਨੇ, ਜਿਨ੍ਹਾਂ ਨੂੰ ਵੀ ਚਾਹੀਦੇ ਹੋਏ। ਤੇ ਮੈਂ ਅੱਜ ਫੋਟੋਜ਼ ਪਾਉਣੀ ਆ, ਤੁਹਾਡੇ ਨਾਲ ਸ਼ੇਅਰ ਕਰਦੀ ਆ, ਠੀਕ ਹੈ। ਜੇ ਤੁਸੀਂ ਉਹਨਾਂ ਦਾ ਕੋਡ ਸੈੱਟ ਬਣਾਉਣਾ ਹੋਇਆ, ਕੋਡ ਸੈੱਟ ਬਣਾ ਲਿਓ, ਉਹ ਤੁਹਾਡੀ ਮਰਜ਼ੀ ਆ। ਫੋਟੋ ਵੀਡੀਓਜ਼ ਤੁਹਾਨੂੰ ਸ਼ੇਅਰ ਕਰਦੀ ਆ, ਠੀਕ ਹੈ। ਸਕਰੀਨਸ਼ਾਟ ਭੇਜ ਦਿਓ ਤੇ then ਆਪਦਾ ਆਰਡਰ ਬੁੱਕ ਕਰ ਦਿਓ, ਫਿਰ ਆਪਾਂ ਉਹਦੀ ਕਰ ਦਾਂਗੇ ਡਿਸਪੈਚ। ਤੇ ਜਿਨ੍ਹਾਂ ਦੇ ਵੀ ਪਹਿਲਾਂ ਬਈ ਜਿਨ੍ਹਾਂ ਜਿਨ੍ਹਾਂ ਨੇ ਸੂਟ ਆਰਡਰ ਕੀਤੇ ਸੀ ਨਾ ਕਾਟਨ ਦੇ, ਸਾਰਿਆਂ ਦੇ ਡਿਸਪੈਚ ਕੀਤੇ ਪਏ ਆ ਬਈ, ਆਹ ਪਏ ਆ। ਬਸ ਕੱਲ੍ਹ ਨੂੰ ਆਪਾਂ ਕੋਰੀਅਰ ਆਫਿਸ ਰੱਖ ਆਵਾਂਗੇ, ਸਾਰੇ ਸੂਟ ਡਿਸਪੈਚ ਨੇ ਤੁਹਾਡੇ, ਠੀਕ ਹੈ। ਤੇ ਅੱਜ ਮੈਂ ਲੈ ਕੇ ਆਈ ਹਾਂ ਨਵੇਂ ਸੂਟ ਕਾਟਨ ਦੇ, ਤੇ ਉਹ ਮੈਂ ਤੁਹਾਨੂੰ ਅੱਜ ਦਿਖਾਉਣੀ ਆ, ਫੋਟੋ ਸ਼ੇਅਰ ਕਰਦੀ ਹਾਂ। ਜਿਹਨੇ ਵੀ ਬਾਈ ਕਰਨਾ ਹੋਇਆ ਕਰ ਲਿਓ। ਡਿਫਰੈਂਟ ਜਿਹੇ ਪ੍ਰਿੰਟ ਆ, ਬਹੁਤ ਸੋਹਣੇ ਕਾਟਨ ਦੇ ਆਏ ਆ, ਠੀਕ ਹੈ, ਨਵੇਂ ਪ੍ਰਿੰਟ ਆ, ਜ਼ਰੂਰ ਦੇਖਿਓ। ਕੋਲੇ ਕਲੋਜ਼ ਕਲੋਜ਼ ਹੀ ਬਣਾਈ ਬਸ। ਹਾਂਜੀ ਦੋਸਤੋ, ਬਈ ਦੁਬਾਰੇ ਆਪਾਂ ਪ੍ਰਿੰਟ ਲੈ ਕੇ ਆ ਗਏ ਹਾਂ, ਠੀਕ ਹੈ। ਆਹ ਵਾਲਾ ਸੇਮ ਪ੍ਰਿੰਟ ਆ ਗਿਆ ਜੀ, ਦੋ ਸੂਟ। ਇਹ ਬਹੁਤ ਡਿਮਾਂਡ ਕੀਤੀ ਸੀ ਕਸਟਮਰ ਨੇ, ਬਟ ਇਹ ਸਾਰਾ ਹੀ ਸੂਟ ਜਿਹੜੇ ਉਦਣ ਹੀ ਸੇਲ ਹੋ ਗਏ ਸੀਗੇ। ਬਟ ਇਹ ਸਟਾਕ ਦੇ ਵਿੱਚ ਦੋ ਸੂਟ ਆਪਣੇ ਕੋਲ ਹੋਰ ਆ ਗਏ ਨੇ, ਠੀਕ ਹੈ। ਜਿਹਨੇ ਵੀ ਕਿਸੇ ਨੇ ਲੈਣੇ ਹੋਣ ਲੈ ਸਕਦੇ ਹੋ, ਪਿਓਰ ਕਾਟਨ, ਠੀਕ ਹੈ। ਦੋ ਸੂਟ ਨੇ, ਬਟ ਐਵੇਂ ਨਹੀਂ ਹੈਗਾ ਜ਼ਿਆਦਾ ਸੂਟ ਨਹੀਂ ਹੈਗੇ, ਦੋ ਸੂਟ ਹੀ ਹੈ। ਤਾਂ ਹੁਣੀ ਕਹਿਣੀ ਆ, ਨਾਲ ਦੀ ਨਾਲ ਬੁੱਕ ਕਰਵਾ ਦਿਓ, ਨਾਲ ਦੀ ਨਾਲ ਮੀਨਜ਼ ਕਿ ਪੁੱਛ ਕੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਕੇ ਨਾਲ ਦੀ ਨਾਲ, ਨਹੀਂ ਤਾਂ ਫਿਰ ਰਹਿੰਦੇ ਨਹੀਂ ਹੈਗੇ। ਨੈਕਸਟ ਆਪਣੇ ਕੋਲ ਆਹ ਵਾਲਾ ਆ ਗਿਆ ਜੀ, ਪਿਓਰ ਕਾਟਨ ਆ ਬਾਈ, ਮਸਟਰਡ ਕਲਰ ਆ, ਫੁੱਲ ਪਿਓਰ ਕਾਟਨ ਦਾ ਸਟੱਫ ਆ 100%, ਠੀਕ ਹੈ। ਤੇ ਕਿੰਨਾ ਸੋਹਣਾ ਪ੍ਰਿੰਟ ਆ, ਕਿੰਨਾ ਖਿਲਵਾਂ ਜਿਹਾ ਪ੍ਰਿੰਟ ਆ, ਕਿੰਨਾ ਵਧੀਆ ਲੱਗਦਾ ਹਨਾ। ਤੇ ਇਹ ਵਾਲੇ ਸੂਟ ਜਿਹੜੇ ਹੈਗੇ ਆ, ਇਹ ਆਪਣੇ ਕੋਲ ਚਾਰ ਸੂਟ ਨੇ ਬਈ। ਇਹ ਵੱਡੇ ਬਣੇ ਦਾ ਸੂਟ ਹੁੰਦਾ ਗਾ, ਸਾਡੇ ਤੋਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ। ਜੇ ਤੁਸੀਂ ਕੋਡ ਸੈੱਟ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਪ੍ਰਾਈਸ ਵੀ ਇਹਨਾਂ ਦਾ ਜੈਨੂਅਨ ਆ, ਠੀਕ ਹੈ। ਤੇ ਇਹ ਵਾਲੇ ਜਿਹੜੇ ਸੂਟ ਹੈਗੇ ਆ ਚਾਰ, ਦੋ ਆ ਹੈਗੇ ਆ, ਠੀਕ ਹੈ। ਚਾਰ ਸੂਟ ਆ ਵਾਲੇ ਯੈਲੋ ਹੈਗੇ ਆ, ਜੇ ਕਿਸੇ ਨੇ ਆਪਣੇ ਬੁੱਕ ਕਰਵਾਉਣੇ। ਇਸ ਤੋਂ ਬਾਅਦ ਬਹੁਤ ਪਿਆਰਾ ਜਿਹਾ ਪ੍ਰਿੰਟ ਹੋਰ ਆ ਗਿਆ, ਫਲੋਰੋ ਜਿਹਾ ਪ੍ਰਿੰਟ ਹੈ। ਇਹਦਾ ਵੀ ਕੋਡ ਸੈੱਟ ਬਹੁਤ ਸੋਹਣਾ ਲੱਗੂਗਾ ਬਣਿਆ ਹੋਇਆ। ਇਹਦਾ ਚਾਹੇ ਤੁਸੀਂ ਕੋਡ ਸੈੱਟ ਵੀ ਬਣਾ ਸਕਦੇ ਹੋ, ਨਾਲ ਵਾਈਟ ਸਲਵਾਰ ਲਾ ਕੇ ਹੋਰ ਤਰੀਕੇ ਨਾਲ ਵੀ ਸਟਿਚ ਕਰ ਸਕਦੇ ਹੋ ਆਪਣੇ ਅਕੋਰਡਿੰਗ, ਠੀਕ ਹੈ। ਤੇ ਆਹ ਵਾਲਾ ਸੂਟ ਹੈ ਬਈ, ਠੀਕ ਹੈ। ਇਹ ਵਾਲੇ ਹੈਗੇ ਆਪਣੇ ਕੋਲ ਦੋ ਸੂਟ, ਇਹ ਵੀ 100% ਪਿਓਰ ਕਾਟਨ ਦਾ ਗਾ, ਠੀਕ ਹੈ। ਇਹ ਦੋ ਸੂਟ ਨੇ, ਵੱਡੇ ਪਣੇ ਦੇ ਹੋਣਗੇ, ਠੀਕ ਹੈ। ਸੂਟ ਵੱਡੇ ਪਣੇ ਦਾ ਇਹ ਹੁੰਦਾ ਗਾ ਵੀ ਸੂਟ ਬਣਾ ਕੇ ਵੀ ਆਪਾਂ ਨੂੰ ਕੱਪੜਾ ਜਿਹੜਾ ਹੈਗਾ ਉਹ ਬਚ ਜਾਂਦਾ ਗਾ।
ਨੈਕਸਟ ਇਸ ਤੋਂ ਬਾਅਦ ਇੱਕ ਬਹੁਤ ਪਿਆਰਾ ਜਿਹਾ ਪ੍ਰਿੰਟ ਆ, ਸਿਰਫ ਇੱਕ ਸੂਟ ਆ ਗਾਇਜ਼, ਠੀਕ ਹੈ। ਇਹ ਆਪਣੇ ਕੋਲ ਸਿਰਫ ਇੱਕ ਸੂਟ ਸੀਗਾ, ਠੀਕ ਹੈ। ਬਹੁਤ ਸੋਹਣਾ ਪ੍ਰਿੰਟ ਆ, ਅਨਸਟਿਚ, ਸਟਿਚ, ਵਿਦ ਸਟਿਚ, ਇੱਦਾਂ ਵੀ ਬਾਈ ਕਰ ਸਕਦੇ ਹੋ। ਜਿੱਦਾਂ ਮੇਰੇ ਕੋਟ ਸੈੱਟ ਦੀ ਡਿਜ਼ਾਈਨਿੰਗ ਤੁਸੀਂ ਦੇਖੀ ਹੈ, ਜੇ ਉੱਦਾਂ ਬਾਈ ਕਰਨਾ ਉੱਦਾਂ ਕਰ ਸਕਦੇ ਹੋ, ਇੱਦਾਂ ਕਰਨਾ ਇੱਦਾਂ ਕਰ ਸਕਦੇ ਹੋ, ਤੁਹਾਡੀ ਮਰਜ਼ੀ ਆ। ਇਹ ਆਪਣੇ ਕੋਲ ਇੱਕ ਸੂਟ ਹੈ, ਠੀਕ ਹੈ। ਨੈਕਸਟ ਆਪਣੇ ਕੋਲ ਰੀਸਟਾਕ ਹੋ ਗਿਆ ਆਹ ਵਾਲਾ ਪ੍ਰਿੰਟ, ਨਿੱਕੀ ਬੂਟੀ ਵਾਲਾ, 100% ਪਿਓਰ ਕਾਟਨ ਦਾ ਗਾ ਇਹ ਵੀ, ਠੀਕ ਹੈ। ਇਹ ਜੇ ਕਿਸੇ ਨੇ ਬਾਈ ਕਰਨਾ ਇਹ ਵੀ ਕਰ ਸਕਦੇ ਹੋ। ਇੱਕ ਸੂਟ, ਤਿੰਨ ਸੂਟ ਇਹਦੇ ਨਾਲ ਦੇ ਆਪਣੇ ਕੋਲ ਹੈਗੇ ਆ। ਨੈਕਸਟ ਆਪਣੇ ਕੋਲ ਇਹ ਵੀ ਰੀਸਟਾਕ ਹੋ ਗਿਆ, ਬਟ ਇੱਕੋ ਹੀ ਸੂਟ ਆ, ਠੀਕ ਹੈ। ਸਿਰਫ ਇੱਕ ਸੂਟ ਹੈਗਾ, ਜ਼ਿਆਦਾ ਨਹੀਂ ਹੈਗੇ, ਸਿਰਫ ਇੱਕ ਸੂਟ ਹੈ, ਇਹ ਵੀ ਬਾਈ ਕਰ ਸਕਦੇ ਹੋ। ਇੱਕ ਮਿੰਟ, ਕਾਲ ਆ ਗਈ, ਮੈਂ ਫਿਰ ਸਟਾਰਟ ਕਰਦੀ ਹਾਂ। ਇਹਨੇ ਤੂੰ ਕੱਟ ਲਾ। ਹਾਂ ਹਾਂਜੀ ਬਈ, ਤੇ ਇਹ ਨਾ ਇੱਕ ਸੂਟ ਹੀ ਰਹਿ ਗਿਆ ਆਪਣੇ ਕੋਲ। ਦੋ ਕੁੜੀਆਂ ਨੇ ਆਪਾਂ ਨੂੰ ਹੀ ਸਟਿਚ ਕਰਨ ਵਾਸਤੇ ਦਿੱਤਾ ਸੀ ਕੋਟ ਸੈੱਟ ਵਾਸਤੇ। ਇਹ ਵਾਲਾ ਇੱਕ ਪ੍ਰਿੰਟ ਹੀ ਰਹਿ ਗਿਆ, ਜੇ ਕਿਸੇ ਨੇ ਬਾਈ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਆਹ ਵਾਲਾ ਵੀ ਪਹਿਲਾਂ ਆਊਟ ਆਫ ਸਟਾਕ ਸੀ, ਬਟ ਹੁਣ ਸਟਾਕ ਦੇ ਵਿੱਚ ਆ ਗਿਆ। ਜੇ ਕਿਸੇ ਨੇ ਬਾਈ ਕਰਨਾ, ਤਿੰਨ ਚਾਰ ਸੂਟ ਹੈਗੇ ਆ, ਕੋਟ ਸੈੱਟ ਬਣਾ ਸਕਦੇ ਹੋ, ਗੋਲ ਘੇਰੇ ਵਾਲਾ ਬਟਨ ਲਗਾ ਕੇ ਜਾਂ ਲੇਸਿਸ ਲਗਾ ਕੇ, ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਉੱਦਾਂ ਦਾ ਇਹ 'ਤੇ ਡਿਜ਼ਾਈਨ ਹੋ ਜੂਗਾ। ਪਿਓਰ ਕਾਟਨ ਦਾ ਇਹ ਵੀ ਸਟਾਫ। ਨੈਕਸਟ ਇੱਕ ਆਪਣੇ ਕੋਲ ਬਹੁਤ ਸੋਹਣਾ ਜਿਹਾ ਪ੍ਰਿੰਟ ਆ, ਇਹ ਵੀ ਆਪਣੇ ਕੋਲ ਇੱਕ ਸੂਟ ਹੀ ਆ। ਇਹਦਾ ਕੋਟ ਸੈੱਟ ਬਣਾਉਣਾ, ਸੂਟ ਬਣਾਉਣਾ, ਅਨਸਟਿਚ ਲੈਣਾ, ਵਿਦ ਸਟਿਚ ਲੈਣਾ, ਤੁਹਾਡੀ ਮਰਜ਼ੀ ਆ, ਠੀਕ ਹੈ। ਬਿਨਾਂ ਦੁਪੱਟੇ ਤੋਂ ਲੈਣਾ, ਦੁਪੱਟੇ ਦੇ ਨਾਲ ਲੈਣਾ, ਉਹ ਤੁਸੀਂ ਅਲੱਗ-ਅਲੱਗ ਪ੍ਰਾਈਜਸ ਮੇਰੇ ਤੋਂ ਕਨਫਰਮ ਕਰ ਸਕਦੇ ਹੋ, ਠੀਕ ਹੈ। ਵੀ ਦੀਦੀ ਕਿੱਦਾਂ ਰੈਡੀ ਕਰਵਾਈਏ, ਫਿਰ ਆਪਾਂ ਉੱਦਾਂ ਰੈਡੀ ਕਰ ਦਾਂਗੇ ਇਹਨਾਂ ਨੂੰ। ਇਹ ਸਾਰੇ ਪਿਓਰ ਕਾਟਨ ਦੇ ਸੂਟ ਆ, ਠੀਕ ਹੈ। ਮੈਂ ਦੁਬਾਰਾ ਫੇਰ ਰਿਪੀਟ ਦੇ ਵਿੱਚ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦੀ ਹਾਂ। ਫਸਟ ਪ੍ਰਿੰਟ, ਠੀਕ ਹੈ ਜੀ, ਇੱਕ suit. Second print magenta colour, ਤਿੰਨ suit. White colour single suit, ਇੱਕ suit. Dark navy grey colour, dark grey ਤੇ ਨੇਵੀ ਪਲੱਸ ਜਿਹਾ ਇਹ, ਤਿੰਨ ਸੂਟ। ਕਰੀਮ ਕਲਰ ਦਾ ਇੱਕ ਸੂਟ, ਇਹ ਵੀ ਕਰੀਮ ਕਲਰ ਦਾ ਆ ਗਿਆ, ਫਲੋਰੋ ਪ੍ਰਿੰਟ, ਦੋ ਸੂਟ। ਇਹ ਆ ਗਿਆ mustard yellow colour, full pure cotton, ਚਾਰ ਸੂਟ। ਇਹ ਆ ਗਿਆ ਆਫ ਵਾਈਟ ਤੇ ਫਲੋਰੋ ਜਿਹੇ ਪ੍ਰਿੰਟ, ਦੋ ਸੂਟ। ਇਹ ਸਾਰੇ ਜਿਹੜੇ ਪ੍ਰਿੰਟ ਹੈਗੇ ਆਪਣੇ ਕੋਲ।
ਇਹ ਨਿਊ ਪ੍ਰਿੰਟ ਆਏ ਨੇ, ਜੇ ਕਿਸੇ ਨੇ ਲੈਣੇ ਹੋਏ, ਬਾਈ ਕਰਨੇ ਹੋਏ, ਤਾਂ ਤੁਸੀਂ ਇਹ ਪ੍ਰਿੰਟ ਬਾਈ ਕਰ ਸਕਦੇ ਹੋ ਸਾਡੇ ਕੋਲ, ਠੀਕ ਆ। ਕਾਲ ਵੀਰਾ ਕਾਲ ਕਰੀਏ ਵੀਰਾ। ਲੋ ਬਈ, ਪ੍ਰਿੰਟ ਮੈਂ ਜਮਾ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ, ਚੱਕੋ, ਠੀਕ ਹੈ। ਚੱਕੋ ਜੀ, ਜਿਹਨੇ ਲੈਣੇ ਆ ਲੈ ਲਓ। ਇੰਨਾ ਜ਼ਿਆਦਾ ਅੱਜ ਸਿਰ ਦੁਖੀ ਜਾਂਦਾ ਨਾ। ਚਾਹ ਆਪਾਂ ਪੀ ਰਹੇ ਹਾਂ ਕੱਚ ਦੇ ਗਲਾਸ 'ਚ, ਕਿਆ ਬਾਤ ਆ, ਪੀਣ ਦਾ ਸਵਾਦ ਹੀ ਵੱਖਰਾ ਹੈ ਨਾ ਕੱਚ ਦੇ ਗਲਾਸ 'ਚ ਚਾਹ। ਮੈਨੂੰ ਤਾਂ ਬਾਹਲੀ ਵਧੀਆ ਲੱਗਦੀ ਹੈ ਕੱਚ ਦੇ ਗਲਾਸ 'ਚ ਚਾਹ ਪੀਣੀ, ਫੇਵਰੇਟ ਹੀ ਹੈ ਮੇਰਾ ਇਹ ਪਾਰਟ ਜ਼ਿੰਦਗੀ ਦਾ। ਤੇ ਕੱਲ੍ਹ ਮੈਂ ਪਾਰਸਲ ਮੰਗਵਾਇਆ ਸੀਗਾ, ਲਿਪਸਟਿਕਾਂ ਮੰਗਵਾਈਆਂ ਨੇ, ਦਿਖਾਉਣੀ ਆ ਤੁਹਾਨੂੰ ਕਿਹੜੀਆਂ ਕਿਹੜੀਆਂ ਮੰਗਾਈਆਂ ਸੀ, ਕਿਵੇਂ ਯੂਜ਼ ਕਰਨੀ ਆ ਦੱਸੂੰਗੀ, ਸ਼ੇਡ ਵੀ ਦੱਸਦੀ ਹਾਂ। ਲਓ ਬਈ ਗਾਈਜ਼, ਹਾਲਤ ਬਹੁਤ ਖਰਾਬ ਹੋ ਚੁੱਕੀ ਆ ਮੇਰੀ ਤਾਂ, ਇੰਨਾ ਜ਼ਿਆਦਾ ਸਿਰ ਦੁਖੀ ਜਾਂਦਾ, ਫਟੀ ਜਾਂਦਾ, ਫਟੀ ਜਾਂਦਾ। ਐਂ ਜੀ ਕਰਦਾ ਵੀ ਸਿਰ ਦੇ ਵਿੱਚ ਜ਼ੋਰ ਜ਼ੋਰ ਦੀ ਹਥੌੜੇ ਮਾਰਾਂ, ਇਹੋ ਜਿਹੀ ਹਾਲਤ ਹੋਈ ਪਈ ਅੱਜ ਮੇਰੀ। ਦੇਖਣ 'ਚ ਹੀ ਲੱਗਦਾ ਉਹ। ਬਹੁਤ ਖਰਾਬ ਹਾਲਤ ਹੋਈ ਪਈ। ਹਾਂਜੀ ਗਾਈਜ਼, ਜੇ ਕਿਸੇ ਨੇ ਬਣਾਉਣਾ ਤਾਂ ਤੁਸੀਂ ਇਦਾਂ ਦਾ ਕੋਟ ਸੈੱਟ ਬਣਾ ਸਕਦੇ ਹੋ ਉਹ ਵਾਲੇ ਪ੍ਰਿੰਟਸ ਦੇ ਵਿੱਚੋਂ। ਆਹ ਕੋਟ ਸੈੱਟ ਬਣਿਆ ਨਾ ਆਪਣੇ ਕੋਲ, ਦੇਖੋ, ਇੱਦਾਂ ਪੋਟਲੀ ਬਟਨ ਲਗਾਵਾਂਗੇ, ਇੱਦਾਂ ਗੋਲ ਘੇਰੇ 'ਤੇ ਆਹ ਲੇਸ ਲੱਗੀ ਹੋਈ ਆ, ਬਾਹਾਂ 'ਤੇ ਲੱਗੀ ਹੋਈ ਆ। ਇਹ ਵਾਲਾ ਤੁਸੀਂ ਕਰਵਾ ਸਕਦੇ ਹੋ ਰੈਡੀ, ਠੀਕ ਹੈ। ਇਹ ਕੋਟ ਸੈੱਟ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਜਿਹੜੇ ਮਤਲਬ ਕਿ ਉਹ ਵਾਲੇ ਕੋਟ ਸੈੱਟ ਆ, ਉਹਨਾਂ ਨੂੰ ਐਵੇਂ ਵੀ ਬਣਵਾ ਸਕਦੇ ਹੋ। ਇਹ ਵਾਲੇ ਪ੍ਰਿੰਟ ਦੇ ਵਿੱਚ ਤੁਸੀਂ ਮਿੱਡੀ ਵੀ ਤਿਆਰ ਕਰਾ ਸਕਦੇ ਹੋ, ਜਿੱਦਾਂ ਆਹ ਵਾਲੀ ਮਿੱਡੀ ਆ ਨਾ, ਇੱਦਾਂ ਐਵੇਂ ਮਿੱਡੀ ਵੀ ਤਿਆਰ ਕਰਵਾ ਸਕਦੇ ਹੋ ਆਪਣੀ ਚੁਆਇਸ ਅਕੋਰਡਿੰਗ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਉਵੇਂ ਵੀ ਕਰ ਸਕਦੇ ਹੋ ਤੁਸੀਂ। ਜਿਹੜੇ ਮੈਂ ਆਹ ਪ੍ਰਿੰਟ ਦਿਖਾਏ ਸੀਗੇ ਇਹਨਾਂ ਦੇ ਵਿੱਚੋਂ ਕਹਿ ਰਹੀ ਹਾਂ ਮੈਂ। ਲਓ ਬਈ, ਮਾੜਾ ਜਿਹਾ ਸਹੀ ਹੋ ਗਿਆ ਹੁਣ, ਸਿਰ ਦਰਦ ਆ ਜਿਹੜਾ ਉਹ ਘਟ ਗਿਆ ਤੇ ਜੁਝਾਰ ਸਿੰਘ ਜੀ ਵੀ ਉੱਠ ਖੜੇ, ਠੀਕ ਹੈ, ਤੇ ਸਿਰ ਦਰਦ ਵੀ ਮਾੜਾ ਜਿਹਾ ਠੀਕ ਹੋਇਆ, ਪਹਿਲਾਂ ਨਾਲੋਂ ਫਰਕ ਪਿਆ। ਕੱਪੜੇ ਕਰ ਬਣਾ ਲੈਂਦੇ, ਲਿਆ ਫਿਰ ਹੋਰ ਕੱਪੜੇ ਦਵਾਂ, ਆ ਜਾ ਲਿਖ ਕੇ ਦਵਾਂ ਸਾਰਾ ਕੁਛ, ਆ ਜਾਓ।
ਹਾਂ, ਬਣਾ ਲਿਆ ਮੈਂ ਪ੍ਰੈਸ ਕਰ। ਹਾਂ ਹਾਂ, ਮੈਂ ਪ੍ਰੈਸ ਕਰਕੇ
ਤੇ ਆਪਣੇ ਕੋਲ ਇੱਧਰ ਨਵੇਂ ਸੂਟ ਆ ਜਿਹੜੇ ਇਹ ਵਰਕ ਹੋ ਕੇ ਆਏ ਆ, ਠੀਕ ਹੈ। ਇਹਨਾਂ ਦੀ ਆਪਾਂ ਪ੍ਰੋਪਰ ਨਾ ਬਸ ਜਦੋਂ ਰੈਡੀ ਹੋ ਗਏ ਇਹ, ਜੇ ਤੁਸੀਂ ਕਿਸੇ ਨੇ ਦੇਖਣੇ ਆ ਇੱਦਾਂ ਆਰਡਰ ਕਰਨੇ ਆ ਕਰ ਸਕਦੇ ਹੋ। ਆਹ ਹੋਇਆਗਾ ਬਰੀਕ ਬੂਟੀਆਂ ਵਾਲਾ ਹੋ ਗਿਆ, ਉਹ ਹੋ ਗਿਆ, ਇਹ ਸੂਟ ਰੈਡੀ ਹੋ ਗਏ ਆਪਣੇ ਕੋਲੇ। ਤੇ ਇਹ ਆਪਾਂ ਪ੍ਰੋਪਰ ਜਿਹੜਾ ਹੈਗਾ ਗਾ ਸਟਿਚ ਵਗੈਰਾ ਕਰਕੇ ਫਿਰ ਤੁਹਾਨੂੰ ਫੋਟੋਜ਼ ਦਿਖਾਵਾਂਗੇ। ਜਿੱਦਾਂ ਬਲੈਕ ਹੋ ਕੇ ਆਇਆਗਾ, ਠੀਕ ਹੈ, this one black ਹੋ ਗਿਆ, ਦੋ ਉਹ ਹੋ ਗਏ, ਇੱਕ ਆਹ ਹੋ ਗਿਆ, ਮੈਂ ਨਿਊ ਸੂਟ ਮੇਰਾ ਰੈਡੀ ਹੋਇਆਗਾ, ਠੀਕ ਆ, ਲਵੈਂਡਰ ਕਲਰ ਦਾ, ਲਾਈਟ ਲਵੈਂਡਰ ਕਲਰ ਦਾ। ਤਾਂ ਜਦੋਂ ਇਹ ਸਾਰੇ ਪ੍ਰੋਪਰ ਰੈਡੀ ਹੋ ਗਏ, ਫਿਰ ਮੈਂ ਤੁਹਾਨੂੰ ਸਾਰੀਆਂ ਫੋਟੋਜ਼ ਵੀਡੀਓਜ਼ ਸ਼ੇਅਰ ਕਰੂੰਗੀ ਇੰਸਟਾਗ੍ਰਾਮ ਤੇ, ਠੀਕ ਹੈ ਜੀ। ਤੇ ਆਪਣਾ ਆਹ ਸੂਟ ਵੀ ਰੈਡੀ ਹੋ ਗਿਆ, ਇਹ ਹੁਣ ਆਪਾਂ ਡਿਸਪੈਚ ਕਰਕੇ ਭੇਜਣ ਲੱਗੇ ਹਾਂ। ਬਲੂ ਕਲਰ ਦਾ ਸੂਟ ਆ, ਇਹ ਭੇਜਦੇ ਹਾਂ ਪਹਿਲਾਂ ਆਪਾਂ। ਤੇ ਲੋ ਬਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਛੋਟਾ ਜਿਹਾ ਬਲੌਗ ਸੀ ਕਿਉਂਕਿ ਅੱਜ ਮੇਰੀ ਤਬੀਅਤ ਨਹੀਂ ਸਹੀ ਹੈਗੀ, ਤਬੀਅਤ ਥੋੜੀ ਜਿਹੀ ਖਰਾਬ ਆ, ਨਾਜ਼ੁਕ ਆ ਅੱਜ, ਤਾਂ ਕਰਕੇ ਨਹੀਂ ਜ਼ਿਆਦਾ ਬਲੌਗ ਬਣਾ ਪਾਈ ਮੈਂ, ਠੀਕ ਆ। ਕੱਲ੍ਹ ਨੂੰ ਪ੍ਰੋਪਰ ਆਪਾਂ ਫਿਰ ਬਲੌਗਿੰਗ ਸਟਾਰਟ ਕਰ ਦਾਂਗੇ ਆਪਦੀ। ਚੈਨਲ ਤੇ ਤੁਸੀਂ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤੇ ਆਹ ਵਾਲੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ। ਤੇ ਜਿਹੜਾ ਜਿਹੜਾ ਪ੍ਰਿੰਟ ਪਸੰਦ ਹੋਇਆ ਨਾ, ਸਕਰੀਨਸ਼ਾਟ ਭੇਜ ਦਿਓ ਪ੍ਰੋਪਰ ਮੈਨੂੰ WhatsApp ਤੇ, ਠੀਕ ਹੈ। ਫਿਰ ਉਸ ਤੋਂ ਬਾਅਦ ਫੁੱਲ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰ ਤੇ ਡਿਸਪੈਚ ਕਰ ਦਾਂਗੇ। ਓਕੇ ਬਾਈ, ਖੁਸ਼ ਰਹੋ ਸਾਰੇ ਜਾਣੇ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। Bye bye.